ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਮੇਰੇ ਵੀਰ ਅਮਰ ਸਿੰਘ ਜੀ, ਮੇਰਾ ਵੀਰ ਗੋਰਾ ਡੋੜ, ਮੇਰਾ ਵੀਰ ਸੀਪਾ ਜੀ,
ਬਾਬਾ ਕੇਵਲ ਸਰਪੰਚ ਜੀ, ਕੇਵਲ ਸਰਪੰਚ ਸਾਬਕਾ।
ਕੇਵਲ ਸਿੰਘ ਸਰਪੰਚ ਜੀ ਅਤੇ ਭਿੰਦਾ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਤੇ ਮੇਰਾ ਵੀਰ ਸ਼ਰਮਾ ਜੀ ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ ਫੱਤਾ ਸਿੰਘ ਜੀ ਸਰਪੰਚ ਹਸਨ ਭੱਟੀ ਤੋਂ, ਉਹਨਾਂ ਦੇ ਸਹਿਯੋਗ ਨਾਲ ਅੱਜ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਆ, ਮਾਣਯੋਗ ਮੋਦੀ ਸਾਹਿਬ ਦੇ ਕੀਤੇ ਹੋਏ ਕੰਮਾਂ ਦੇ ਨਾਲ, ਕਿਉਂਕਿ ਮੋਦੀ ਸਾਹਿਬ ਨੇ ਗਰੀਬਾਂ ਦੀ ਚਿੰਤਾ ਕੀਤੀ, ਗਰੀਬ ਕਲਿਆਣ ਅੰਨ ਯੋਜਨਾ ਚਲਾਈ, ਆਵਾਸ ਯੋਜਨਾ ਚਲਾਈ, ਉਜਵਲਾ ਯੋਜਨਾ ਚਲਾਈ, ਆਯੁਸ਼ਮਾਨ ਭਾਰਤ ਕਾਰਡ ਚਲਾਇਆ, ਕਿਸਾਨ ਸਨਮਾਨ ਨਿਧੀ ਚਲਾਈ। ਇਸ ਕਰਕੇ ਲੋਕ ਮੋਦੀ ਸਾਹਿਬ ਦੇ ਨਾਲ ਆ। ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਸਹਿਯੋਗ ਮਿਲ ਰਿਹਾ। ਅਸੀਂ 13 ਦੀਆਂ 13 ਸੀਟਾਂ ਪੰਜਾਬ ਦੀਆਂ ਜਿੱਤਣ ਜਾ ਰਹੇ ਹਾਂ ਤੇ ਦੇਸ਼ ਵਿੱਚ ਸਾਡੀ 400 ਪਾਰ ਤੋਂ ਵੱਧ ਸੀਟਾਂ ਨਾਲ ਸਰਕਾਰ ਬਣੂਗੀ।
ਜਿਸ ਤਰ੍ਹਾਂ ਅੱਗੇ ਜੀ ਨਵਰਾਜ ਹੰਸ ਜੀ, ਹੰਸਰਾਜ ਦੇ ਬੇਟੇ ਇੱਥੇ ਆਏ ਸੀਗੇ, ਉਹਨਾਂ ਦਾ ਵਿਰੋਧ ਕੀਤਾ ਗਿਆ ਸੀਗਾ ਤੇ ਹੁਣ ਅੱਜ ਕੇਵਲ ਸਰਪੰਚ ਜਿਹੜੇ ਸਾਡੇ ਸਾਬਕਾ ਸਰਪੰਚ ਆ ਤੇ ਹੋਰ ਸਾਡੇ ਨਗਰ ਦੇ ਇੱਥੋਂ ਦੇ ਜਿਹੜੇ ਲੋਕ ਹੈ, ਉਹਨਾਂ ਨੇ ਤੁਹਾਨੂੰ ਬੁਲਾਇਆ। ਅੱਜ ਤੁਹਾਨੂੰ ਇੱਥੇ ਆ ਕੇ ਤੁਹਾਨੂੰ ਕੀ ਮਾਣ ਮਹਿਸੂਸ ਹੋ ਰਿਹਾ ਪਿੰਡ ਡੋੜ ਦੇ ਵਿੱਚ?
ਮੇਰਾ ਵੀਰ ਗੋਰਾ ਡੋੜ ਨੇ ਉਦਣ ਸਾਨੂੰ ਸੱਦਿਆ ਸੀ, ਮੈਂ ਨਵਰਾਜ ਹੰਸੀ ਨਾਲ ਇੱਥੇ ਬਾਹਰਲੀ ਧਰਮਸ਼ਾਲਾ ਦੇ ਵਿੱਚ ਆਇਆ ਸੀ ਤੇ ਉਦਣ ਕੁਝ ਸ਼ਰਾਰਤੀ ਬੰਦਿਆਂ ਨੇ ਜਾਣਬੁੱਝ ਕੇ ਸਾਨੂੰ ਐਂਟਰ ਕਰਨ ਤੋਂ ਰੋਕਿਆ, ਪਰ ਮੈਂ ਉਦਣ ਧੰਨਵਾਦ ਕਰਦਾ ਸੰਗਤ ਦਾ, ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸਾਨੂੰ ਉੱਥੇ ਉਦਣ ਪ੍ਰੋਗਰਾਮ ਕਰਨ ਦਿੱਤਾ ਤੇ ਕੁਝ ਮੰਗਾਂ ਸਾਡੇ ਸਾਥੀਆਂ ਨੇ ਰੱਖੀਆਂ ਸੀ।
ਅੱਜ ਸਾਡੇ ਬਜ਼ੁਰਗ ਮਿੱਠੂ ਸਾਹਿਬਜ਼ਾਦਾ ਦੀ ਬਦੌਲਤ ਇਹ ਸੰਯੋਗ ਮਿਲਿਆ ਸਾਰਿਆਂ ਦਾ।
ਮੇਰੇ ਵੀਰ ਨੇ ਜਿਵੇਂ ਦੱਸਿਆ, ਅੱਜ ਬਿੱਟੂ ਸਾਹਿਬਜ਼ਾਦਾ ਜੀ ਜਿਹੜੇ ਆ, ਉਹਨਾਂ ਦੀ ਬਦੌਲਤ ਇਹ ਸਹਿਯੋਗ ਮਿਲਿਆ।
ਉਹ ਖੜਾ ਮਿੱਠੂ ਸਾਹਿਬ ਆਇਆ, ਮਿੱਠੂ ਆਇਆ, ਨੇੜੇ ਆ, ਨੇੜੇ ਨੇੜੇ ਇੱਥੇ ਆ, ਪਿੱਛੇ ਕਰਦਾ। ਇਹ ਮਿੱਠੂ ਸਾਹਿਬਜ਼ਾਦਾ।
ਇਹ ਸਾਡੇ ਮਿੱਠੂ ਸਾਹਿਬਜ਼ਾਦਾ ਜੀ ਦੇ ਸਹਿਯੋਗ ਨਾਲ ਅੱਜ ਇੱਥੇ ਸੰਗਤ ਦਾ ਵਧੀਆ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ। ਮੇਰੇ ਨਾਲ ਸਾਡੇ ਉੱਤਰਾਖੰਡ ਤੋਂ ਮੰਤਰੀ ਅਜੇ ਰਾਜੌਰ ਜੀ, ਮੇਰੇ ਵੱਡੇ ਭਰਾ, ਉਹ ਵੀ ਸੰਗਤ ਨੂੰ ਰੂਬਰੂ ਹੋਣ ਲਈ ਮਿਲਣ ਆਏ। ਕਿਸਾਨ ਸਾਡੇ ਭਰਾ, ਸਾਡਾ 9 ਮਾਸ ਦਾ ਰਿਸ਼ਤਾ, ਸਾਡਾ ਉਹਦੇ ਨਾਲ ਕੋਈ ਵੈਰ ਨਹੀਂ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ। ਅਸੀਂ ਤਾਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਦੇਸ਼ ਲਈ ਕੰਮ ਕਰਨਾ, ਪੰਜਾਬ ਲਈ ਕੰਮ ਕਰਨਾ, ਲੋਕਾਂ ਲਈ ਕੰਮ ਕਰਨਾ। ਉਹ ਆਪਦਾ ਕੰਮ ਕਰ ਰਹੇ ਆ ਜੀ, ਅਸੀਂ ਆਪਦਾ ਕੰਮ ਕਰ ਰਹੇ ਹਾਂ। ਅਸੀਂ ਪੋਲੀਟੀਕਲ ਪਾਰਟੀਆਂ, ਅਸੀਂ ਵੋਟ ਮੰਗਣਾ, ਜਨਤਾ ਨੂੰ ਅਪੀਲ ਕਰਨੀ ਆ, ਮੋਦੀ ਸਾਹਿਬ ਦੀਆਂ ਨੀਤੀਆਂ ਬਾਰੇ ਦੱਸਣਾ, ਅਸੀਂ ਉਹ ਦੱਸ ਰਹੇ ਹਾਂ।